ShiromaniAkaliDal ਦੇ ਨਾਲ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੇ ਨਾਲ ਹੈ, ਮਰਦੇ ਦਮ ਤੱਕ, ਜਿੰਨਾ ਚਿਰ ਸਵਾਸ ਪ੍ਰਮਾਤਮਾ ਨੇ ਬਖਸ਼ੇ, ShiromaniAkaliDal ਦੇ ਵਿੱਚ ਰਹਿ ਕੇ ਸੇਵਾ ਕਰਾਂਗੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਕਰਦੇ ਰਵਾਂਗੇ। ਮੈਂ ਸੱਜਣ ਨੇ ਵੀ ਇੱਕ ਖਬਰ ਲਾਈ ਹੈ, ਉਸ ਨੂੰ ਤਾਂ ਪਤਾ ਮੇਰੇ ਬਾਰੇ ਕਿ ਮੈਂ ਜੈਤੋ ਦੇ ਵਿੱਚ ਪਿਛਲੇ ਲੰਮੇ ਸਮੇਂ ਤੋਂ ਰਹਿ ਕੇ, ਮੇਰੇ ਪਿਤਾ ਨੇ ਪਹਿਲਾਂ ਇੱਥੇ ਪਾਰਟੀ ਦੇ ਵਿੱਚ ਜੈਤੋ ਹਲਕੇ ਦੀ ਸੇਵਾ ਕਰਨੀ ਸ਼ੁਰੂ ਕੀਤੀ ਸੀ। ਮੈਨੂੰ ਤਕਰੀਬਨ ਹੀ ਸ਼ਾਇਦ ਹੀ ਕੋਈ ਬੱਚਾ ਜੈਤੋ ਦੇ ਹਲਕੇ ਦਾ ਹੋਵੇ ਜਿਹੜਾ ਨਾ ਜਾਣਦਾ ਹੋਵੇ। ਪੱਤਰਕਾਰ ਵੀਰ ਤਾਂ ਸਾਰਿਆਂ ਦੇ ਨਾਲ ਚਲੋ ਵਾਹ ਵਾਸਤਾ ਪੈਂਦਾ ਰਿਹਾ, ਆਪਣੇ ਪਰਿਵਾਰਾਂ ਦੀਆਂ ਸਾਂਝਾਂ ਹਰ ਇੱਕ ਦੇ ਦੁੱਖ ਸੁੱਖ ਵਿੱਚ ਸ਼ਾਮਲ ਹੋਣ ਦੀ ਕੋਸ਼ਿਸ਼ ਕਰੀਦੀ ਹੈ, ਸਾਰੇ ਜਾਣਦੇ ਆ। ਜੇ ਕੋਈ ਲਾਈ ਹੈ ਤਾਂ ਇਹ ਖਬਰ ਜਾਣ ਬੁੱਝ ਕੇ ਲਾਈ ਹੈ ਮੇਰਾ ਅਕਸ ਖਰਾਬ ਕਰਨ ਵਾਸਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਸਾਰੇ ਪੱਤਰਕਾਰ ਵੀਰਾਂ ਦਾ ਤੇ ShiromaniAkaliDal ਦੇ ਜਿਹੜੇ ਵਰਕਰ ਸਾਹਿਬਾਨ ਅੱਜ ਦੇ ਇਸ ਮੀਟਿੰਗ ਦੇ ਵਿੱਚ ਸ਼ਾਮਲ ਹੋਏ ਆ, ਉਹਨਾਂ ਸਾਰਿਆਂ ਦਾ ਹੀ ਧੰਨਵਾਦ ਤੇ ਜੀ ਆਇਆਂ ਨੂੰ। ਅੱਜ ਦੀ ਜਿਹੜੀ ਇਹ ਪ੍ਰੈਸ ਕਾਨਫਰੰਸ ਅਸੀਂ ਸੱਦੀ ਹੈ, ਤੁਹਾਨੂੰ ਤਕਲੀਫ ਦਿੱਤੀ ਹੈ ਇੱਥੇ ਆਉਣ ਵਾਸਤੇ। ਇਹ ਪਿਛਲੇ ਦਿਨਾਂ ਤੋਂ ਅਖਬਾਰਾਂ ਤੇ ਟੀਵੀ ਤੇ ਕੱਲ੍ਹ ਪਰਸੋਂ ਇੱਕ ਨਵੀਂ ਪਾਈ ਸੀ ਖਬਰ ਇੱਥੋਂ ਦੇ ਸੱਜਣਾ ਨੇ। ਕੁਛ ਲੋਕ ਅਕਾਲੀ ਦਲ ਦਾ ਨਾਂ ਲਿਆ ਗਿਆ ਵੀ ਉਹ ਅਕਾਲੀ ਦਲ ਨੂੰ ਛੱਡ ਕੇ ਆਮ ਆਦਮੀ ਪਾਰਟੀ ਵਿੱਚ ਗਏ ਹੈ। ਉਹਨਾਂ ਦੇ ਵਿੱਚ ਮੇਰਾ ਨਾਮ ਵੀ ਲਿਖਿਆ ਗਿਆ ਸੀ ਕਿ ਸੂਬਾ ਸਿੰਘ ਬਾਦਲ ShiromaniAkaliDal ਛੱਡ ਕੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਗਿਆ। ਜਿਹੜੇ ਵੀ ਪੱਤਰਕਾਰ ਵੀਰ ਨੇ ਉਹ ਖਬਰ ਲਾਈ ਹੈ, ਉਹ ਇਹ ਤਾਂ ਹੈ ਨਹੀਂ ਵੀ ਮੈਨੂੰ ਨਾ ਜਾਣਦਾ ਹੋਊਗਾ। ਜੈਤੋ ਦੇ ਵਿੱਚ ਰਹਿੰਦਿਆਂ ਨੂੰ ਸਾਨੂੰ ਵੀ 15 ਸਾਲ ਦੇ ਲਗਭਗ ਸਮਾਂ ਹੋ ਗਿਆ। ਉਹ ਫੋਟੋ ਵੀ ਲੱਗੀ ਹੈ, ਜਿਹੜੇ ਸੱਜਣ ਆਮ ਆਦਮੀ ਪਾਰਟੀ ਦੇ ਵਿੱਚ ਗਏ ਹੈ ਉਹਨਾਂ ਦੀਆਂ ਫੋਟੋ ਵੀ ਲੱਗੀਆਂ। ਮੇਰੀ ਫੋਟੋ ਨਾ ਹੋਣ ਦੇ ਬਾਵਜੂਦ ਮੇਰਾ ਨਾਂ ਲਿਖਿਆ ਗਿਆ, ਜਿਹੜੀ ਕਿ ਬਹੁਤ ਵੱਡੀ ਮੈਨੂੰ ਢਾਹ ਲਾਉਣ ਵਾਸਤੇ ਜਾਣਬੁੱਝ ਕੇ ਜਿਹੜੀ ਖਬਰ ਲਾਈ ਹੈ। ਉਹਨਾਂ ਦੇ ਉੱਤੇ ਅਸੀਂ ਆਉਣ ਵਾਲੇ ਸਮੇਂ 'ਚ ਕਾਨੂੰਨੀ ਕਾਰਵਾਈ ਕਰਾਂਗੇ। ਜਿਹੜੇ ਵੀ ਜਾਣਬੁੱਝ ਕੇ ਮੇਰੀ ਜਿਹੜੀ ਸੇਵਾ ShiromaniAkaliDal ਦੇ ਵਿੱਚ ਉਸ ਨੂੰ ਖਰਾਬ ਕਰਨ ਵਾਸਤੇ, ਮੇਰੀ ਸ਼ਖਸੀਅਤ ਨੂੰ ਖਰਾਬ ਕਰਨ ਵਾਸਤੇ ਜਿਹੜੇ ਜਾਣਬੁੱਝ ਕੇ ਸੱਜਣ ਉਪਰਾਲੇ ਕਰ ਰਹੇ ਹੈ, ਖਬਰਾਂ ਲਾਉਣ। ਜੇ ਕੋਈ ਛੱਡ ਕੇ ਅਕਾਲੀ ਦਲ ਨੂੰ ਜਾਂਦਾ ਹੈ ਤੇ ਨਹੀਂ ਜਾਂਦਾ, ਉਹਦੇ ਨਾਲ ਸਾਡਾ ਕੋਈ ਸੰਬੰਧ ਨਹੀਂ, ਪਰ ਮੇਰੇ ਨਾਲ ਨਾਂ ਜੋੜਨਾ ਗਲਤ ਹੈ। ਜੇ ਕੋਈ ਜਾਂਦਾ ਹੈ ਉਹਦਾ ਲਿਖ ਦਿਓ ਜਿੰਨੀ ਕੁ ਉਹਦੀ ਸੇਵਾ, ਕੀ ਕੁਛ ਉਹਨੇ ਕੀਤਾ ਪਾਰਟੀ ਲਈ। ਪਰ ਇਹ ਗੱਲਾਂ ਕਰਨੀਆਂ ਕਿ ਸੂਬਾ ਸਿੰਘ ਬਾਦਲ ShiromaniAkaliDal ਛੱਡ ਕੇ ਚਲਿਆ ਗਿਆ। ਮੇਰੇ ਪਿਤਾ ਨੇ ਲਗਭਗ 70 ਸਾਲ ਦੇ ਲਗਭਗ ਇਸ ਪਾਰਟੀ ਦੇ ਵਿੱਚ ਸੇਵਾ ਕੀਤੀ ਹੈ।
ਮੂਹਰਲੀਆਂ ਸਫਾਵਾਂ ਵਿੱਚ ਰਹਿ ਕੇ ਉਹਨਾਂ ਨੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਦੇ ਮੋਢੇ ਨਾਲ ਮੋਢਾ ਲਾ ਕੇ ਸੇਵਾ ਕੀਤੀ ਹੈ। ਅਸੀਂ ਉਹਨਾਂ ਦੇ ਪੂਰਨਿਆਂ ਤੇ ਚੱਲ ਕੇ ਉਹਨਾਂ ਤੋਂ ਜਿਹੜੀ ਸਾਰਾ ਕੁਝ ਗ੍ਰਹਿਣ ਕੀਤਾ ਹੈ ਕਿ ਪਾਰਟੀ ਦੇ ਵਿੱਚ ਰਹਿ ਕੇ ਪਾਰਟੀ ਦੇ ਲੀਡਰ ਨਾਲ ਵਫਾਦਾਰੀ ਕਰਨੀ ਤੇ ਪਾਰਟੀ ਨਾਲ ਵਫਾਦਾਰੀ ਕਰਨੀ ਸਾਡੇ ਖੂਨ ਦੇ ਵਿੱਚ ਸ਼ਾਮਲ ਹੈ। ਮੈਂ ਸਰਦਾਰ ਗੁਰਦੇਵ ਸਿੰਘ ਬਾਦਲ ਦਾ ਬੇਟਾ, ਜਿਨ੍ਹਾਂ ਨੇ ਲਗਾਤਾਰ ਬੇਦਾਗ ਜ਼ਿੰਦਗੀ ਦੇ ਆਪਣੇ ਸਫ਼ਰ ਵਿੱਚ ਪਾਰਟੀ ਦੇ ਵਿੱਚ ਰਹਿ ਕੇ ShiromaniAkaliDal ਦੀ ਸੇਵਾ ਕੀਤੀ ਹੈ। ਅਸੀਂ ਵੀ ਉਹਨਾਂ ਦੇ ਪੂਰਨਿਆਂ ਤੇ ਚੱਲ ਕੇ ਅੱਜ ਸਰਦਾਰ Sukhbir Singh Badal ShiromaniAkaliDal ਦੀ ਵਾਂਗਡੋਰ ਸੰਭਾਲ ਰਹੇ ਹੈ। ਪਾਰਟੀ ਦੇ ਉਹ ਪ੍ਰਧਾਨ ਹੈ। ਡੁੱਬਦੀ ਬੇੜੀ ਦੇ ਵਿੱਚ ਅੱਜ ਕੱਲ੍ਹ ਕੋਈ ਵੀ ਸਵਾਰ ਨਹੀਂ ਹੁੰਦਾ, ਇਹ ਮੈਂ ਨਹੀਂ, ਚਾਹੇ ਕੋਈ ਵੀ ਹੋਵੇ। ਅੱਜ ਜਿਹੜੀ ਪਾਰਟੀ ਦੇ ਵਿੱਚ ਜਾਣ ਵਾਸਤੇ ਮੇਰਾ ਨਾਂ ਲਿਖਿਆ ਗਿਆ, ਉਸ ਦੀ ਬਾਬਤ ਤੁਸੀਂ ਮੇਰੇ ਨਾਲੋਂ ਵੱਧ ਜਾਣਦੇ ਹੋ ਜਿਹੜੇ ਅੱਜ ਹਾਲਾਤ ਉਸ ਪਾਰਟੀ ਦੇ ਹੈ। ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਹਾਲਾਤ ਇਦੋਂ ਵੀ ਭੈੜੇ ਉਸ ਪਾਰਟੀ ਦੇ ਹੋਣੇ ਆ, ਜਿਸ ਪਾਰਟੀ ਨੂੰ ਪਿੰਡਾਂ ਦੇ ਵਿੱਚ ਵੜਨ ਤੋਂ ਪਿੰਡਾਂ ਦੇ ਲੋਕ ਰੋਕ ਰਹੇ ਹੈ। ਮੇਰਾ ਕੀ ਦਿਮਾਗ ਖਰਾਬ ਹੋਇਆ ਕਿ ਮੈਂ ਜਿਹੜੀ ਜਹਾਜ਼ ਚੱਲਣਾ ਹੈ ਉਹਦੇ 'ਚ ਉਤਰ ਕੇ ਡੁੱਬਦੀ ਬੇੜੀ ਦੇ ਵਿੱਚ ਬੈਠ ਕੇ ਆਪਣੀ ਜ਼ਿੰਦਗੀ ਖਰਾਬ ਕਰੂੰਗਾ। ਮੈਂ ਅੱਜ ਵੀ ShiromaniAkaliDal ਦੇ ਨਾਲ ਸਰਦਾਰ Sukhbir Singh Badal ਜੀ ਦੇ ਨਾਲ ਹੈ, ਮਰਦੇ ਦਮ ਤੱਕ, ਜਿੰਨਾ ਚਿਰ ਸਵਾਸ ਪ੍ਰਮਾਤਮਾ ਨੇ ਬਖਸ਼ੇ ShiromaniAkaliDal ਦੇ ਵਿੱਚ ਰਹਿ ਕੇ ਸੇਵਾ ਕਰਾਂਗੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਕਰਦੇ ਰਵਾਂਗੇ। ਮੈਂ ਵਿਸ਼ਵਾਸ ਦਿਵਾਉਂਦਾ ShiromaniAkaliDal ਦੇ ਤੇ ਪਾਰਟੀ ਦੇ ਸਾਰੇ ਵਰਕਰ ਸਾਹਿਬਾਨਾਂ ਨੂੰ ਅਤੇ ਪਾਰਟੀ ਨੂੰ। ਪਰ ਜਿਹੜੇ ਸੱਜਣਾ ਨੇ ਜਾਣ ਬੁੱਝ ਕੇ ਮੇਰਾ ਨਾਂ ਖਰਾਬ ਕਰਨ ਵਾਸਤੇ ਅਖਬਾਰ ਤੇ ਟੀਵੀ ਦੇ ਵਿੱਚ ਪਾਇਆ, WhatsApp ਤੇ, ਉਹਨਾਂ ਤੇ ਅਸੀਂ ਕਾਨੂੰਨੀ ਕਾਰਵਾਈ ਕਰਾਂਗੇ। ਤੇ ਆਉਣ ਵਾਲੇ ਸਮੇਂ 'ਚ ਵੀ ਬੇਨਤੀ ਹੈ ਵੀ ਕੋਈ ਜਾਣ ਬੁੱਝ ਕੇ, ਜੇ ਤਾਂ ਕੋਈ ਮੈਨੂੰ ਨਾ ਜਾਣਦਾ ਹੋਵੇ, ਕੋਈ ਬਾਹਰਲਾ ਪੱਤਰਕਾਰ ਵੀ ਪਾ ਦੇਵੇ ਤਾਂ ਵੱਖਰੀ ਗੱਲ ਹੈ, ਪਰ ਤੁਹਾਡੇ ਵਿੱਚ ਲੰਮੇ ਸਮੇਂ ਤੋਂ ਵਿਚਰਦੇ ਆ, ਆਪਣੀਆਂ ਪਰਿਵਾਰਕ ਸਾਂਝਾਂ, ਪਾਰਟੀ ਚਾਹੇ ਵੱਖ-ਵੱਖ ਕਿਸੇ ਵੀ ਪਾਰਟੀ ਨਾਲ ਕੋਈ ਸੰਬੰਧ ਰੱਖਦਾ ਹੋ ਸਕਦਾ ਹੈ, ਪਰ ਬੇਨਤੀ ਹੈ ਕਿ ਸਾਰੇ ਮੇਰੇ ਵੀਰ ਤੁਸੀਂ ਸਾਰੀਆਂ ਖਬਰਾਂ ਲਾਉਣੀਆਂ, ਤੁਸੀਂ ਆਪ ਵੀ ਤੇ ਦੂਜਿਆਂ ਨੂੰ ਵੀ ਬੇਨਤੀ ਕਰਕੇ ਇਹਨਾਂ ਸੱਜਣਾਂ ਨੂੰ ਆਉਣ ਵਾਲੇ ਸਮੇਂ 'ਚ ਮੇਰਾ ਨਾਂ ਖਰਾਬ ਕਰਨ ਤੋਂ ਰੋਕਣ ਵਾਸਤੇ ਬੇਨਤੀ ਹੈ ਕਿ ਅਸੀਂ ਕੋਈ ਵੀ ਹੋਇਆ ਉਹਦੇ ਤੇ ਕਾਨੂੰਨੀ ਕਾਰਵਾਈ ਕਰਾਂਗੇ।
ਸੂਬਾ ਜੀ, ਇਸ ਖਬਰ ਦੇ ਵਿੱਚ ਸਿਆਸਤ ਭਰੀ ਹੈ, ਕਿਵੇਂ ਸਮਝਦੇ ਹੋ? ਕੋਈ ਜਿਹੜੀ ਸੱਤਾਧਾਰੀ ਪਾਰਟੀ, ਉਹਦਾ ਕੋਈ ਰੋਲ ਸੀ ਇਸ ਖਬਰ ਦੇ ਵਿੱਚ, ਖਾਸ ਕਰਕੇ ਵਿਧਾਇਕ ਦੀ ਗੱਲ ਕਰੀਏ?
ਵਿਧਾਇਕ ਦਾ ਤਾਂ ਆਪਾਂ ਨਹੀਂ ਕਹਿ ਸਕਦੇ ਕਿ ਹੋਵੇ ਚਾਹੇ ਨਾ ਹੋਵੇ, ਪਰ ਜਿਹੜਾ ਸੱਜਣ ਨੇ ਵੀ ਇਹ ਖਬਰ ਲਾਈ ਹੈ, ਉਸ ਨੂੰ ਤਾਂ ਪਤਾ ਮੇਰੇ ਬਾਰੇ ਕਿ ਮੈਂ ਜੈਤੋ ਦੇ ਵਿੱਚ ਪਿਛਲੇ ਲੰਮੇ ਸਮੇਂ ਤੋਂ ਰਹਿ ਕੇ, ਮੇਰੇ ਪਿਤਾ ਨੇ ਪਹਿਲਾਂ ਇੱਥੇ ਪਾਰਟੀ ਦੇ ਵਿੱਚ ਜੈਤੋ ਹਲਕੇ ਦੀ ਸੇਵਾ ਕਰਨੀ ਸ਼ੁਰੂ ਕੀਤੀ ਸੀ। ਮੈਨੂੰ ਤਕਰੀਬਨ ਹੀ ਸ਼ਾਇਦ ਹੀ ਕੋਈ ਬੱਚਾ ਜੈਤੋ ਦੇ ਹਲਕੇ ਦਾ ਹੋਵੇ ਜਿਹੜਾ ਨਾ ਜਾਣਦਾ ਹੋਵੇ। ਪੱਤਰਕਾਰ ਵੀਰ ਤਾਂ ਸਾਰਿਆਂ ਦੇ ਨਾਲ ਚਲੋ ਵਾਹ ਵਾਸਤਾ ਪੈਂਦਾ ਰਿਹਾ, ਆਪਣੇ ਪਰਿਵਾਰਾਂ ਦੀਆਂ ਸਾਂਝਾਂ ਹਰ ਇੱਕ ਦੇ ਦੁੱਖ ਸੁੱਖ ਵਿੱਚ ਸ਼ਾਮਲ ਹੋਣ ਦੀ ਕੋਸ਼ਿਸ਼ ਕਰੀਦੀ ਹੈ। ਸਾਰੇ ਜਾਣਦੇ ਆ, ਜੇ ਕੋਈ ਲਾਈ ਹੈ ਤਾਂ ਇਹ ਖਬਰ ਜਾਣ ਬੁੱਝ ਕੇ ਲਾਈ ਹੈ ਮੇਰਾ ਅਕਸ ਖਰਾਬ ਕਰਨ ਵਾਸਤੇ।
ਤੇਰੇ ਨਾਲ
ਸੇਖੋਂ ਸਾਹਿਬ, ਕੀ ਕਹਿਣਾ ਚਾਹੁੰਦੇ ਆ ਜਿਹੜੇ ਪਿੱਛੇ ਜਿਹੇ ਅਫਵਾਹ ਉੱਡੀ ਹੈ ਸੂਬਾ ਸਿੰਘ ਬਾਦਲ ਬਾਰੇ?
ਉਹ ਜਿਸ ਤਰ੍ਹਾਂ ਸੂਬਾ ਸਿੰਘ ਬਾਦਲ ਜੀ ਨੇ ਦੱਸਿਆ ਹੀ ਹੈ ਕਿ ਉਸ ਪੱਤਰਕਾਰ ਵੀਰ, ਵੈਸੇ ਤਾਂ ਦੇਖੋ ਪੱਤਰਕਾਰ ਜਿਹੜਾ ਹੁੰਦਾ ਲੋਕਤੰਤਰ ਦੇ ਵਿੱਚ ਇੱਕ ਮਜ਼ਬੂਤ ਥੰਮ੍ਹ ਹੈ। ਜੇ ਪੱਤਰਕਾਰ ਵੀਰ ਹੀ ਇੱਕ ਝੂਠੀਆਂ ਖਬਰਾਂ ਲਾਉਣ ਲੱਗ ਜਾਣਗੇ ਤਾਂ ਫਿਰ ਕਿਸ ਤੇ ਵਿਸ਼ਵਾਸ ਕਰਾਂਗੇ? ਜਿਸ ਤਰ੍ਹਾਂ ਇਹਨਾਂ ਨੇ ਜ਼ਿਕਰ ਕਰਿਆ ਕਿ ਸੂਬਾ ਸਿੰਘ ਬਾਦਲ ਨੂੰ ਜਾਂ ਸਰਦਾਰ ਗੁਰਦੇਵ ਸਿੰਘ ਬਾਦਲ ਦੇ ਪਰਿਵਾਰ ਨੂੰ ਕੌਣ ਨਹੀਂ ਜਾਣਦਾ। ਇਹ ਕੋਈ ਨਿੱਕੀ ਮੋਟੀ ਤਾਂ ਭੁੱਲ ਹੋ ਸਕਦੀ ਹੈ ਵੀ ਚਲੋ ਕਿਸੇ ਦਾ ਨਾਂ ਪੈ ਗਿਆ, ਮੈਨੂੰ ਪਤਾ ਨਹੀਂ ਸੀ। ਐਡੀ ਵੱਡੀ ਗੱਲ, ਬੇਹੱਦ ਮਾੜੀ ਗੱਲ ਆ। ਅਸੀਂ ਸਾਰੇ ShiromaniAkaliDal ਵੱਲੋਂ ਸਾਰੇ ਨਿੰਦਾ ਕਰਦੇ ਹਾਂ ਔਰ ਜਿਵੇਂ ਸੂਬਾ ਸਿੰਘ ਬਾਦਲ ਜੀ ਨੇ ਦੱਸਿਆ ਹੀ ਹੈ, ਜਿਹਨੇ ਖਬਰ ਲਾਈ ਹੈ, ਜੋ ਇੱਥੋਂ ਦਾ ਪੱਤਰਕਾਰ ਆ ਤੇ ਜਿਹੜਾ ਅਦਾਰਾ ਹੈ, ਉਸ ਅਦਾਰੇ ਤੇ ਵੀ ਇਹਨਾਂ ਨੇ ਕਾਨੂੰਨੀ ਨੋਟਿਸ ਤਿਆਰ ਕਰ ਲਿਆ, ਉਹ ਭੇਜ ਰਹੇ ਆ ਤੇ ਕਾਨੂੰਨੀ ਕਾਰਵਾਈ ਵੀ ਕੀਤੀ। ਉਹ ਕੋਈ ਬਹੁਤ ਮਾੜੀ ਗੱਲ ਹੈ ਇਸ ਤਰ੍ਹਾਂ ਦੇ। ਮੈਂ ਖਾਸ ਕਰਕੇ ਪੱਤਰਕਾਰ ਤੁਸੀਂ ਸਾਰੇ ਵੀਰ ਬੈਠੇ ਆ, ਤੁਹਾਡਾ ਵਿਸ਼ਵਾਸ ਬਣਿਆ ਹੁੰਦਾ, ਤੁਸੀਂ ਲੋਕਾਂ ਦੀਆਂ ਸਮੱਸਿਆ ਜਾਂ ਸਰਕਾਰ ਦੇ ਉਲਟ ਜਾਂ ਹੱਕ ਤੋਂ ਤੁਸੀਂ ਦੱਸਣਾ ਹੁੰਦਾ। ਜੇ ਤੁਸੀਂ ਇਸ ਤਰ੍ਹਾਂ ਦੀਆਂ ਵੱਡੀਆਂ ਕੁਤਾਹੀਆਂ ਕਰਨ ਲੱਗ ਜਾਣਗੇ ਪੱਤਰਕਾਰ ਤਾਂ ਕੌਣ ਵਿਸ਼ਵਾਸ ਕਰੂ?
ਇਹ ਖਬਰ ਲੱਗਣ ਤੋਂ ਪਹਿਲਾਂ ਤੁਹਾਡੇ ਨਾਲ ਕੋਈ ਗੱਲਬਾਤ ਹੋਈ ਸੀ ਜਾਂ ਕੋਈ ਵਿਚਾਰ ਵਟਾਂਦਰਾ ਹੋਇਆ ਹੋਵੇ ਜੀ?
ਇਸ ਤਰ੍ਹਾਂ ਸੂਬਾ ਸਿੰਘ ਨਾਲ ਸਾਡੀ ਵੀ ਗੱਲ ਹੋਈ ਸੀ, ਉਹ ਕਹਿੰਦੇ ਕੋਈ ਗੱਲ ਹੀ ਨਹੀਂ। ਨਾਲੇ ਇਹ ਪਰਿਵਾਰ ਬਾਰੇ ਸੋਚਿਆ ਹੀ ਨਹੀਂ ਜਾ ਸਕਦਾ ਸਰਦਾਰ ਗੁਰਦੇਵ ਸਿੰਘ ਬਾਦਲ। ਦੇਖੋ, ਪ੍ਰਕਾਸ਼ ਸਿੰਘ ਬਾਦਲ ਜੇ ਸਭ ਤੋਂ ਵੱਧ ਵਿਸ਼ਵਾਸ ਕਰਦੇ ਸੀ ਸਾਰੇ ਪੰਜਾਬ 'ਚ, ਉਹਨਾਂ ਦੀ ਆਪਦੀਆਂ ਤੁਸੀਂ ਪੁਰਾਣੀਆਂ ਵੀਡੀਓ ਕੱਢ ਲਓ, ਉਹ ਕਹਿੰਦੇ ਸੀ ਮੇਰਾ ਭਰਾ ਸਰਦਾਰ ਗੁਰਦੇਵ ਸਿੰਘ ਬਾਦਲ ਤੇ ਬੜਾ ਮਾਣ ਦਿੱਤਾ ਹੈ, ਤੇ ਉਸ ਪਰਿਵਾਰ ਦੇ ਮੈਂਬਰ ਬਾਰੇ ਸੋਚਿਆ ਹੀ ਨਹੀਂ ਜਾ ਸਕਦਾ ਤੇ ਗੱਲ ਤਾਂ ਇਹਨਾਂ ਨਾਲ ਹੋਣੀ ਕੀ ਸੀ?
ਅਗਾਂਹ ਦੀ ਕਾਰਵਾਈ ਕੀ ਹੈ?
ਕਾਨੂੰਨੀ ਕਾਰਵਾਈ ਤੁਹਾਨੂੰ ਸੂਬਾ ਸਿੰਘ ਜੀ ਨੇ ਦੱਸਿਆ ਹੀ ਆ ਵੀ ਅਸੀਂ ਉਹਨੂੰ ਕਾਨੂੰਨੀ ਨੋਟਿਸ ਭੇਜਾਂਗੇ, ਉਹ ਮਾਫੀ ਮੰਗੇ, ਨੋਟਿਸ ਭੇਜਤਾ ਹੈ। ਜੇ ਉਹ ਮਾਫੀ ਨਹੀਂ ਮੰਗੂਗਾ ਅਦਾਰਾ ਜਾਂ ਵੀ ਇਸ ਤਰ੍ਹਾਂ, ਤਾਂ ਉਸ ਤੇ ਜੋ ਕਾਨੂੰਨੀ ਬਣਦੀ ਕਾਰਵਾਈ ਹੋਊ।
ਪਾਰਟੀ 'ਚ ਸ਼ਾਮਲ ਹੋ ਗਿਆ। ਅੱਜ ਉਸ ਨੂੰ ਲੈ ਕੇ ਇੱਕ ਮੀਟਿੰਗ ਰੱਖੀ ਗਈ ਹੈ ShiromaniAkaliDal ਵੱਲੋਂ, ਕਿਵੇਂ ਦੇਖੋਗੇ ਇਸ ਨੂੰ?
ਦੇਖੋ, ਬਹੁਤ ਮਾੜੀ ਗੱਲ ਹੈ, ਬਹੁਤ ਮੰਦਭਾਗੀ ਇਹ ਗੱਲ ਹੈ, ਕਿਉਂਕਿ ਬਿਨਾਂ ਪ੍ਰੂਫ, ਬਿਨਾਂ ਕਿਸੇ ਗੱਲ ਦੇ ਇੱਕ ਪੱਤਰਕਾਰ ਜਾਂ ਦੇਖੋ ਪੱਤਰਕਾਰ ਹੈ ਜਿਹੜਾ ਉਹ ਸਾਡਾ ਮਤਲਬ ਕਿ ਥੰਮ ਹੈ, ਤਾਂ ਜੇ ਉਹ ਬਿਨਾਂ ਗੱਲ ਤੋਂ ਕੋਈ ਅਫਵਾਹ ਦੇ ਰੂਪ ਵਿੱਚ ਬਿਨਾਂ ਸਬੂਤਾਂ ਦੇ ਕੋਈ ਉਹ ਖਬਰ ਲਾਉਂਦੇ ਆ ਜਾਂ ਕੋਈ ਕਿਸੇ ਤਰ੍ਹਾਂ ਦੀ ਨਿਊਜ਼ ਉਹ ਜਾਂ ਕੋਈ ਵੀਡੀਓ ਵਾਇਰਲ ਕਰਦੇ ਆ, ਤਾਂ ਦੇਖੋ ਬਹੁਤ ਮੰਦਭਾਗੀ ਗੱਲ ਹੈ। ਇਸ ਤੋਂ ਮਾੜੀ ਗੱਲ ਕੋਈ ਹੋ ਨਹੀਂ ਸਕਦੀ, ਕਿਉਂਕਿ ਜਿਹੜੇ ਸੂਬਾ ਸਿੰਘ ਜੀ ਬਾਦਲ ਨੇ ਟਕਸਾਲੀ ਅਕਾਲੀ ਪਰਿਵਾਰ ਆ, ਕਿਉਂਕਿ ਆਪਾਂ ਸਾਰੇ ਜਾਣਦੇ ਆ ਸਰਦਾਰ ਗੁਰਦੇਵ ਸਿੰਘ ਜੀ ਬਾਦਲ ਖੇਤੀਬਾੜੀ ਮੰਤਰੀ ਆਪਣੇ ਰਹਿ ਚੁੱਕੇ ਆ, ਤੇ ਉਹ ਵੱਡੇ ਬਾਦਲ ਸਾਹਿਬ ਦੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਹੋਰਾਂ ਦੀ ਸੱਜੀ ਖੱਬੀ ਬਾਂਹ ਸੀ। ਤਾਂ ਦੇਖੋ ਇਹ ਜੇ ਕਿਸੇ ਨੇ ਵੀ ਜਾਂ ਕੌਣ ਹੈ ਮੈਨੂੰ ਇਹਦੇ ਬਾਰੇ ਪਤਾ ਨਹੀਂ ਵੀ ਕਿਹਨੇ ਇਹ ਅਫਵਾਹ ਉਡਾਈ ਆ, ਕਿਹਨੇ ਗੱਲ ਕੀਤੀ ਆ, ਤਾਂ ਬਹੁਤ ਮਾੜੀ ਗੱਲ ਕੀਤੀ ਆ। ਇਹ ਇਸ ਤਰ੍ਹਾਂ ਦੀਆਂ ਅਫਵਾਹਾਂ ਦੇ ਨਾਲ ਪਾਰਟੀ ਦੇ ਵਿੱਚ ਹਾਂ, ਪ੍ਰੈਸ ਨੋਟ ਲੱਗਿਆ, ਪ੍ਰੈਸ ਨੋਟ ਲੱਗਿਆ। ਤਾਂ ਦੇਖੋ ਉਸ ਬੰਦੇ ਨੂੰ ਮੈਂ ਤਾਂ ਸੂਬਾ ਸਿੰਘ ਜੀ ਬਾਦਲ ਨੂੰ ਕਹਿਣਾ ਚਾਹੂੰਗੀ ਕਿ ਜਿਸ ਬੰਦੇ ਨੇ ਇਹ ਪ੍ਰੈਸ ਨੋਟ ਲਗਾਇਆ ਏ, ਤੁਹਾਡੀ ਕੋਈ ਗੱਲਬਾਤ ਨਹੀਂ, ਉਸ ਤੇ ਬਣਦੀ ਕਾਰਵਾਈ ਕਰਵਾਓ। ਉਹੇ ਜਿਹੇ ਬੰਦੇ ਨੂੰ ਮਾਫ ਨਹੀਂ ਕਰਨਾ ਚਾਹੀਦਾ, ਕਿਉਂਕਿ ਪਹਿਲਾਂ ਹੀ ਸਾਡੇ ਜਿਹੜੇ ਵਿਰੋਧੀ ਆ ਜਾਂ ਮਤਲਬ ਕਿ ਇਹ ਤਾਂ ਇੱਥੇ ਮਤਲਬ ਕਿ ਕਿਸੇ ਪੱਤਰਕਾਰ ਨੇ ਕੀਤਾ, ਤੇ ਆਮ ਅਸੀਂ ਦੇਖਦੇ ਹਾਂ ਕਿ ਜਿਹੜੀ ਆਪੋਜੀਸ਼ਨ ਪਾਰਟੀ ਸਾਡੇ ਝਾੜੂ ਵਾਲੇ ਆ, ਆਮ ਸਾਡੇ ਵਰਕਰਾਂ ਨੂੰ ਉਹ ਮਤਲਬ ਕਿ ਜਲੀਲ ਕਰ ਰਹੇ ਆ, ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰਕੇ, ਤਰ੍ਹਾਂ ਤਰ੍ਹਾਂ ਦੇ ਬੇਬੁਨਿਆਦ ਤੇ ਝੂਠੇ ਐਲੀਗੇਸ਼ਨ ਲਾ ਕੇ। ਇਹ ਮੇਰੇ ਨਾਲ ਵੀ ਕਰ ਰਿਹਾ, ਮੈਨੂੰ ਵੀ 4 ਮਹੀਨੇ ਤੋਂ ਝਾੜੂ ਵਾਲੇ ਬਹੁਤ ਜਲੀਲ ਕਰ ਰਹੇ ਆ। ਤਾਂ ਕੋਈ ਗੱਲ ਨਹੀਂ, ਦੇਖੋ ਇਹ ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ। ਇਹਨਾਂ ਦੀ ਸਰਕਾਰ ਦੀ ਇੱਕ ਗੱਲ ਦੇਖੋ, ਜਿਹੜੀਆਂ ਪਿੰਡਾਂ ਦੇ ਵਿੱਚ, ਜਿਹੜੀਆਂ ਪਾਰਟੀਆਂ ਦੇ ਵਿੱਚ ਮੋਹਤਬਰ ਔਰਤਾਂ ਤੇ ਪੋਲੀਟੀਕਲ ਔਰਤਾਂ ਨੇ ਜਿਨ੍ਹਾਂ ਦਾ ਬਹੁਤ ਲੰਮਾ ਅਰਸਾ ਹੈ, ਇਹ ਉਹਨਾਂ ਤੇ ਵੀ ਚਿੱਕੜ ਉਛਾਲ ਰਹੇ ਆ। ਤਾਂ ਇਹ ਤਾਂ ਵਾਰੀ ਆਈ ਲਓ, ਸਰਕਾਰਾਂ ਸਦਾ ਨਹੀਂ ਰਹਿੰਦੀਆਂ। ਤਾਂ ਮੈਂ ਸੂਬਾ ਸਿੰਘ ਬਾਦਲ ਜੀ ਨੂੰ ਵੀ ਇਹ ਕਹੂੰਗੀ ਕਿ ਜਿਹੜੇ ਬੰਦੇ ਨੇ ਤੁਹਾਡੇ ਅਕਸ ਨੂੰ ਗਿਰਾਉਣ ਦੀ ਕੋਸ਼ਿਸ਼ ਕੀਤੀ ਆ, ਤੁਹਾਡਾ ਪਾਰਟੀ ਦੇ ਵਿੱਚ ਜਿਹੜਾ ਤੁਹਾਨੂੰ ਲੈਟ ਡਾਊਨ ਕਰਨ ਦੀ ਕੋਸ਼ਿਸ਼ ਕੀਤੀ ਆ, ਤਾਂ ਉਸ ਬੰਦੇ ਨੂੰ ਬਖਸ਼ੋ ਨਾ। ਅਸੀਂ ਸਰਦਾਰ ਸੂਬਾ ਸਿੰਘ ਜੀ ਬਾਦਲ ਦੇ ਨਾਲ ਆ, ਉਸ ਬੰਦੇ ਤੇ ਕਾਰਵਾਈ ਕਰਵਾਓ, ਚਾਹੇ ਕੋਈ ਵੀ ਆ, ਚਾਹੇ ਮੈਂ ਵੀ ਕਿਉਂ ਨਹੀਂ, ਕਿਉਂਕਿ ਬਿਨਾਂ ਗੱਲ ਦੇ, ਬਿਨਾਂ ਸਬੂਤਾਂ ਦੇ ਕਿਉਂ ਕਿਸੇ ਨੂੰ ਕੀ ਅਧਿਕਾਰ ਆ ਕਿਸੇ ਤੇ ਐਲੀਗੇਸ਼ਨ ਲਾਉਣਾ, ਕਿਸੇ ਨੂੰ ਪਾਰਟੀ ਦੇ ਵਿੱਚ ਕਿਸੇ ਦਾ ਅਕਸ ਖਰਾਬ ਕਰਨਾ, ਕਿਸੇ ਨੂੰ ਲੈਟ ਡਾਊਨ ਕਰਨਾ, ਕਿਸੇ ਨੂੰ ਕੀ ਅਧਿਕਾਰ ਆ?
ਠੀਕ ਹੈ।